ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਸ਼ੁਕਰ ਹੈ ਵਾਹਿਗੁਰੂ ਜੀ, ਆਪ ਜੀ ਨੇ ਮੈਨੂੰ ਦੋ ਬੱਚੇ ਦਿੱਤੇ ਸੀ, ਜਿਨ੍ਹਾਂ ਚੋਂ ਇੱਕ ਬੱਚਾ ਮੇਰਾ ਅੱਜ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਜੀ, ਤੇਰੇ ਹੁਕਮ 'ਚ ਆਇਆ ਸੀ, ਹੁਕਮ 'ਚ ਚਲੇ ਗਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਤੇਰਾ ਸ਼ੁਕਰ ਹੈ ਵਾਹਿਗੁਰੂ ਜੀ।
ਵਾਹਿਗੁਰੂ ਜੀ, ਮੇਰਾ ਬੇਟਾ 10 ਸਾਲਾਂ ਬਾਅਦ ਬਾਹਰੋਂ ਆਇਆ ਸੀ ਆ 5 ਮਹੀਨੇ ਪਹਿਲਾਂ 27 ਜਨਵਰੀ ਨੂੰ ਆ ਕੇ ਉਹਦਾ 23 ਫਰਵਰੀ ਨੂੰ ਵਿਆਹ ਕੀਤਾ ਜੀ। ਉਹ ਵਿਆਹ ਤੋਂ ਬਾਅਦ ਮਹੀਨੇ ਡੇਢ ਦੋ ਮਹੀਨਿਆਂ ਬਾਅਦ ਨਾ ਉਹਨੂੰ ਕੋਈ ਸੰਗਤ ਮਾੜੀ ਮਿਲ ਗਈ, ਜਿਨ੍ਹਾਂ ਨੇ ਉਹਨੂੰ ਮਤਲਬ ਆਪਣੀ ਸੰਗਤ ਨਾਲ ਰਲਾ ਕੇ ਇਹਦੇ ਨਸ਼ੇ ਪੱਤੇ 'ਚ ਲਾ ਲਿਆ ਜੀ। ਤੇ ਪਰਸੋਂ ਇਹ ਨਾ ਕਿ ਰਾਤ 9 ਵਜੇ ਘਰੋਂ ਸਾਨੂੰ ਅੱਡੇ ਦਾ ਕਹਿ ਕੇ ਵੀ ਮੈਂ ਅੱਡੇ ਤੇ ਚੱਲਾਂ ਮਾੜਾ ਜਿਹਾ ਕੋਈ ਖਾਣ ਪੀਣ ਦਾ ਸਮਾਨ ਲੈਣ 9 ਵਜੇ। ਤੇ ਜਦੋਂ ਇਹ 10, 10:30, 11 ਵਜੇ ਤੋਂ ਵਾਪਸ ਵੀ ਮੁੜਿਆ, ਉਦੋਂ ਅਸੀਂ ਭੱਜ ਨੱਠ ਬੜੀ ਕੀਤੀ, ਆਪ ਲੱਭਦੇ ਲੁੱਭਦੇ ਰਹੇ, ਮੇਰੀ ਘਰ ਵਾਲੀ ਗਲੀਆਂ 'ਚ ਵੀ ਕਿਤੇ ਮੋਟਰਸਾਈਕਲ ਲੱਭ ਜਾਵੇ ਸਾਨੂੰ। ਅਸੀਂ 2:30 ਵਜੇ ਵਾਪਸ ਆ ਗਏ ਹਾਂ, ਸਾਨੂੰ ਮਿਲਿਆ ਨਹੀਂ। ਫਿਰ ਅਗਲੇ ਦਿਨ ਇੱਕ ਪੁਲਿਸ ਮਹਿਕਮੇ ਦੇ ASI ਦਾ ਫੋਨ ਆਇਆ ਥਾਣੇ ਕੋਤਵਾਲੀ ਤੋਂ, ਤੇ ਉਹਨਾਂ ਨੇ ਦੱਸਿਆ ਵੀ ਇੱਥੇ ਡੈੱਡ ਬੋਡੀ ਇੱਕ ਪਈ ਹੈ। ਤੇ ਮੈਨੂੰ ਵਾਹਿਗੁਰੂ ਜੀ ਲੱਗੀ ਸੀ ਸਮਝ ਵੀ ਡੈੱਡ ਬੋਡੀ ਮੇਰੇ ਬੇਟੇ ਦੀ ਹੈ। ਚਲੋ ਉਹਨਾਂ ਸਿੱਧਾ ਨਹੀਂ ਦੱਸਿਆ, ਥੋੜ੍ਹਾ ਥੋੜ੍ਹਾ ਵਲ ਪਾ ਕੇ ਦੱਸ ਦਿੱਤਾ। ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਜੀ ਦੋ ਬੇਟੇ ਦਿੱਤੇ ਸੀ ਮਹਾਰਾਜ ਨੇ, ਤੇ ਦੋਵਾਂ ਦੇ ਇਕੱਠਿਆਂ ਦੇ ਸ਼ਗਨ ਲੱਗੇ ਸੀ ਪਿੱਛੇ ਜੇ, ਇੱਕ ਦੋ ਦਿਨ ਦੇ ਵਿਆਹ ਦੇ ਫਰਕ ਪਾ ਕੇ ਵਿਆਹ ਕੀਤੇ ਸੀ। ਲੋਕੀ ਤੇ ਕਹਿ ਦਿੰਦੇ ਆ ਨਜ਼ਰ ਲੱਗ ਗਈ ਆ ਜੀ, ਪਰ ਮੈਂ ਮਹਾਰਾਜ ਦੀ ਬਾਣੀ ਨੂੰ ਮੰਨਣ ਵਾਲਾ ਜੀ, ਮੈਂ ਨਜ਼ਰ ਨੁਜ਼ਰ ਨੂੰ ਨਹੀਂ ਮੰਨਦਾ। ਇਹ ਹੁਕਮ 'ਚ ਆਉਂਦਾ ਬੰਦਾ, ਹੁਕਮ 'ਚ ਚਲੇ ਜਾਂਦਾ, ਠੀਕ ਨਹੀਂ? ਆਪਾਂ ਜੇ ਗੁਰਬਾਣੀ ਨੂੰ ਪੜ੍ਹਦੇ ਹਾਂ, ਜੇ ਆਪਾਂ ਉਹਦੇ 'ਤੇ ਅਮਲ ਕਰਦੇ ਹੀ ਨਹੀਂ, ਉਹਦਾ ਵੀ ਲਾਭ ਕੋਈ ਨਹੀਂ। ਇਸ ਕਰਕੇ ਸਭ ਹੁਕਮੋਂ ਵਰਤੇ ਹੁਕਮ ਸਬਾਏ, ਦੂਖ ਸੂਖ ਸਭ ਤਿਸ ਰਜਾਏ, ਆਪੇ ਹਰ ਕਾ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗਲੀ ਚੰਗੀ। ਠੀਕ ਹੈ ਵਾਹਿਗੁਰੂ ਜੀ। ਤੇ ਮਹਾਰਾਜ ਦੀ ਬਾਣੀ ਕਹਿੰਦੀ ਹੈ, ਦੱਦਾ ਦੋਸ਼ ਨਾ ਦੇਊ ਕਿਸੇ, ਦੋਸ਼ ਕਰਮਾ ਆਪਣਾ, ਜੋ ਮੈਂ ਕੀਆ ਸੋ ਮੈਂ ਪਾਇਆ। ਦੋਸ਼ ਨਾ ਦੀਜੇ ਅਵਰ ਜਨਾ, ਦੂਜੇ ਨੂੰ ਦੋਸ਼ ਨਾ ਦਿਓ, ਮੇਰੇ ਆਪਣੇ ਕਰਮਾਂ ਦਾ ਦੋਸ਼ ਆ। ਹੋ ਸਕਦਾ ਹੁਣ ਮੇਰਾ ਕੋਈ ਦੋਸ਼ ਇਸ ਜ਼ਿੰਦਗੀ 'ਚ ਹੋਵੇ, ਚਲੋ ਮੈਨੂੰ ਆਪਣੇ ਆਪ ਨੂੰ ਤਾਂ ਲੱਗਦਾ ਵੀ ਸ਼ਾਇਦ ਇੱਦਾਂ ਨਹੀਂ, ਜੇ ਕੋਈ ਆਪਣੇ ਮੈਂ ਸਰੀਰ 'ਤੇ ਹੰਢਾਇਆ ਹੋਵੇਗਾ ਕੁਛ, ਜੇ ਕੋਈ ਮੈਂ ਜਵਾਨੀ ਦੇ ਟਾਈਮ 'ਤੇ ਕੋਈ ਆਪ ਸੇਵਨ ਕੀਤਾ ਕੋਈ ਸ਼ਰਾਬ ਸ਼ਰੂਬ ਦਾ 2004 ਸੰਨ ਤੋਂ ਪਹਿਲਾਂ, ਪਰ ਮੈਂ ਕਿਸੇ ਨੂੰ ਅੱਜ ਤੱਕ ਦੁੱਖ ਨਹੀਂ ਦਿੱਤਾ। ਮੈਂ ਅੱਜ ਤੱਕ ਦਫ਼ਤਰਾਂ 'ਚ ਡਿਊਟੀ ਕੀਤੀ ਹੈ, ਅਫਸਰਾਂ ਦੇ ਨਾਲ ਰਿਹਾ, ਬੜੀ ਵਧੀਆ ਮਹਾਰਾਜ ਨੇ ਇੱਜ਼ਤ ਮਾਣ ਸਤਿਕਾਰ ਵਰਤ ਦਿੱਤਾ ਜੀ। ਦੋ ਬੇਟੇ ਸੀ, ਦੋ ਬੇਟਿਆਂ 'ਚ ਇੱਕ ਬੇਟੇ ਦੀ ਕੱਲ੍ਹ ਦੀ ਆਪਣੀ ਪਰ ਚੜ੍ਹਾਈ ਹੋ ਗਈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲੋਂ ਤੇ ਆਪਣੀ ਇਹੋ ਹੀ ਮੰਗ ਆ ਜੀ, ਚਲੋ ਜਿੱਦਾਂ ਆਪਣੇ ਭਗਵੰਤ ਮਾਨ ਸਾਹਿਬ ਸਰਕਾਰ ਲੈ ਕੇ ਆਏ ਨਵੀਂ, ਸਿਰਫ ਇਸੇ ਆਸਾਂ ਉਮੀਦਾਂ ਨਾਲ ਭ੍ਰਿਸ਼ਟਾਚਾਰ ਤੇ ਨਾਲੇ ਨਸ਼ੇ ਵਿਰੋਧੀ ਗੱਲਾਂ ਚੱਲੀਆਂ ਸੀ। ਤੇ ਅਸੀਂ ਚਾਹੁੰਦੇ ਆ ਵੀ ਇਹ ਚਲੋ ਮਤਲਬ ਇਹਦੇ ਤੇ ਅਮਲ ਹੋਣਾ ਚਾਹੀਦਾ ਵੇ। ਨਸ਼ਾ ਨਾ ਕਿ ਇਹ ਘਰ ਘਰ ਵਿਕਣ ਦਿਆ। ਮੈਂ ਪਤਾ ਨਹੀਂ ਮੈਨੂੰ ਸਮਝ ਇਸ ਗੱਲ ਦੀ ਵੀ ਮੈਂ ਇਸ ਵੇਲੇ ਪੁਲਿਸ ਮਹਿਕਮੇ 'ਚ ਮੌਜੂਦਾ ਜੋਬ ਕਰਨ ਦਿਆਂ, ਪਤਾ ਨਹੀਂ ਸ਼ਾਇਦ ਮੈਂ ਇਹ ਗੱਲਾਂ ਕਰ ਸਕਦਾ ਵਾਂ ਨਾ ਹੋਵੇ ਕਦੇ ਕਾਨੂੰਨ ਤੋਂ ਬਾਹਰ ਨਾ ਹੋਣ, ਪਰ ਮੈਂ ਆਪਣੇ ਦਿਲ ਦੀ ਗੱਲ ਰੱਖਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਬਹੁਤ ਦੁਖੀ ਆ ਨਸ਼ੇ ਤੋਂ। ਮੈਂ ਆਪਣੇ ਬੇਟੇ ਦੇ ਸ਼ਰੇਆਮ ਦੱਸਿਆ ਵੀ ਨਸ਼ੇ ਨਾਲ ਮਰਿਆ। ਪਤਾ ਨਹੀਂ ਇੱਥੇ ਕਿੰਨੀਆਂ ਕੁ ਮੌਤਾਂ ਪੰਜਾਬ 'ਚ ਹੋ ਜਾਂਦੀਆਂ, ਲੋਕੀ ਸ਼ਰਮ ਦੇ ਮਾਰੇ ਨੂੰ ਕਿਸੇ ਪਾਸੇ ਦੱਸਦੇ ਨਹੀਂ। ਪਰ ਆਪਾਂ ਇਸ ਚੀਜ਼ ਦਾ ਕੋਈ ਲੁਕ ਲੁਕਾ ਨਹੀਂ, ਮੈਂ ਦੱਸਣਾ ਚਾਹੁੰਦਾ, ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ, ਵਿਰੋਧੀ ਪਾਰਟੀਆਂ ਨੂੰ ਨਾਲ ਸਾਰਿਆਂ ਨੂੰ ਰਲ ਮਿਲ ਕੇ ਵੀ ਇਸ ਮੁੱਦੇ ਦੇ ਸੰਬੰਧ 'ਚ ਸਾਰੇ ਇੱਕ ਵਾਰੀ ਆਪਾਂ ਇਕੱਠੇ ਹੋ ਜਾਈਏ। ਜੇ ਆਪਾਂ ਪੰਜਾਬ ਦੇ ਵਿੱਚੋਂ ਇਹ ਨਸ਼ੇ ਦੇ ਕੋਹੜ ਨੂੰ ਮੁਕਾਉਣਾ ਤੇ ਆਹ ਪਾਰਟੀਆਂ ਪੂਰਟੀਆਂ ਸਾਰੀਆਂ ਛੱਡ ਕੇ ਸਾਰੇ ਨੂੰ ਇਕੱਠੇ ਹੋਣਾ ਚਾਹੀਦਾ, ਨਹੀਂ ਤੇ ਫਿਰ ਅਸੀਂ ਪੰਜਾਬੀ ਨਾ ਰਹੇ ਤੇ ਸਾਡੇ ਨੇਤਾ ਪੰਜਾਬੀ ਚੁਣੇ ਨਹੀਂ ਜਾਣੇ। ਅਸੀਂ ਤੇ ਇੱਥੋਂ ਬਾਹਰ ਤੁਰੇ ਜਾਂਦੇ ਹਾਂ, ਠੀਕ ਹੈ ਜੀ, ਇੱਥੇ ਫਿਰ ਸਾਡੇ ਪੰਜਾਬੀ ਨਹੀਂ ਨੇਤਾ ਬਣਨਗੇ, ਫਿਰ ਨੇਤਾ ਹੋਰ ਹੀ ਬਣਨਗੇ। ਇਸ ਕਰਕੇ ਇਹ ਨਸ਼ੇ ਦੇ ਤੇ ਭਾਜੀ ਬਹੁਤ ਲੋੜ ਆ ਜੀ ਇਹਨੂੰ ਠੱਲ ਪਾਉਣ ਵਾਸਤੇ।
ਪਿੰਡ ਦੀ ਸਰਪੰਚੀ ਵੀ ਤੁਹਾਡੇ ਘਰ 'ਚ ਹੀ ਹੈ, ਤੁਹਾਡੇ ਵਾਈਫ ਸਰਪੰਚ ਹੈਗੇ ਆ। ਪਿੰਡ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ, ਕੀ ਹੈਗਾ ਉੱਥੇ?
ਮੇਰੇ ਪਿੰਡ ਦੀ ਸਰਪੰਚ ਮਿਸਿਸ ਸਰਬਜੀਤ ਕੌਰ ਆ, ਇੱਕ ਤੀਜੀ ਟਰਮ 'ਚ ਬਣੀ ਹੈ। ਜਿੱਦਾਂ ਜਿੱਦਾਂ ਵਿੱਚ ਐਸਸੀ ਰਿਜ਼ਰਵ ਹੋ ਜਾਂਦੀ ਸੀਟ ਨਹੀਂ ਬਣਦੇ, ਕਿਉਂਕਿ ਬਣ ਨਹੀਂ ਸਕਦੇ, ਜਨਰਲ ਹੁੰਦੀ ਫੇਰ ਬਣਦੇ ਹੁੰਦੇ ਨੇ। ਉਹ ਜਦੋਂ ਜਨਰਲ ਹੁੰਦੀ ਹੈ ਜੀ, ਪਿੰਡ ਦੇ ਲੋਕ ਮੇਰੀ ਘਰਵਾਲੀ ਨੂੰ ਬਹੁਤ ਪਸੰਦ ਕਰਦੇ ਆ ਜੀ, ਉਹ ਲੋਕਾਂ ਦੇ ਹਰ ਦੁੱਖ ਸੁੱਖ 'ਚ ਖੜ੍ਹਦੀ ਆ ਜੀ। ਅਤੇ ਲੋਕੀ ਧੱਕੇ ਨਾਲ ਜਦੋਂ ਜਨਰਲ ਸੀਟ ਆਉਂਦੀ ਮੇਰੀ ਘਰਵਾਲੀ ਨੂੰ ਸਰਪੰਚ ਬਣਾ ਦਿੰਦੇ ਆ। ਅਤੇ ਬਾਕੀ ਆ ਇਸ ਟੋਪਿਕ 'ਤੇ ਘਰ 'ਚ ਆਮ ਗੱਲਾਂ ਹੁੰਦੀਆਂ ਰਹੀਆਂ ਪਿੰਡਾਂ ਦੇ ਵਿੱਚ, ਮੈਨੂੰ ਲੋਕਾਂ ਨੇ ਬਹੁਤ ਮੈਨੂੰ ਵੀ ਕਹਿੰਦੇ ਰਹੇ, ਚਲੋ ਵੀ ਉਹ ਗੱਲ ਵੱਖਰੀ ਕਿ ਮੈਂ ਪੁਲਿਸ ਮਹਿਕਮੇ 'ਚ ਸਰਪੰਚੀ ਨਹੀਂ ਮੈਂ ਕਰ ਸਕਦਾ, ਖੁਦ ਮੈਂ ਕਿਤੇ ਫੈਸਲੇ 'ਚ ਨਹੀਂ ਜਾ ਸਕਦਾ, ਮੈਂ ਦਖਲਅੰਦਾਜ਼ੀ ਨਹੀਂ ਕਰ ਸਕਦਾ, ਮੈਂ ਨਹੀਂ ਕਰਦਾ। ਪਰ ਘਰ 'ਚ ਜਦੋਂ ਵਿਚਾਰਾਂ ਹੁੰਦੀਆਂ ਤਾਂ ਮੇਰੀ ਘਰਵਾਲੀ ਦੇ ਨਾਲ ਨਾਲ ਮੈਨੂੰ ਵੀ ਲੋਕੀ ਆ ਕੇ ਦੱਸਦੇ ਆ ਵੀ ਚਾਚਾ ਜੀ ਨਸ਼ਾ ਪਿੰਡ 'ਚ ਵੱਧ ਗਿਆ। ਤੇ ਮੈਂ ਵਾਹਿਗੁਰੂ ਜੀ ਮੇਰੀ ਮਿਸਜ ਆ ਵਿਆਹ ਵਾ, ਮੇਰੇ ਦੋਵਾਂ ਬੇਟਿਆਂ ਦਾ ਵਿਆਹ ਹੋਇਆ, ਉਹ ਵਿਆਹ 'ਚ ਬਿਜੀ ਹੋਣ ਕਰਕੇ ਇਸ ਪਾਸੇ ਮੇਰੀ ਘਰਵਾਲੀ ਕੋਈ ਖਿਆਲ ਨਹੀਂ ਦਿੱਤਾ ਗਿਆ, ਅਤੇ ਹੁਣ ਸ਼ਾਇਦ ਉਹ ਇਸ ਪਾਸੇ ਥੋੜ੍ਹਾ ਜਿਹਾ ਖਿਆਲ ਕਰੇ ਅਤੇ ਮਹਾਰਾਜ ਕਿਰਪਾ ਕਰੇ ਸਿਰਾ ਨਸ਼ਾ ਨੁਸ਼ਾ ਸਾਡੇ ਦੇਸ਼ 'ਚੋਂ ਮੁੱਕ ਜਾਵੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨੌਜਵਾਨ ਭਾਜੀ ਨਾ ਕੀ ਇਹ, ਮੈਂ ਤਾਂ ਆਪਣੇ ਪਿੰਡ ਦੇ ਨੌਜਵਾਨਾਂ ਨੂੰ ਕਹਿੰਦਾ ਹੁੰਦਾ ਵੀ ਯਾਰ ਤੁਸੀਂ ਦਿਹਾੜੀ ਦੂੜੀ ਇੱਧਰ ਉੱਧਰ ਤੁਰੇ ਫਿਰਦੇ, ਮੇਰੇ ਕੋਲੋਂ ਮਾੜੀ ਮੋਟੀ ਹੈਲਪ ਲੈ ਲਓ। ਮੇਰੇ ਨਾਲ ਬਾਹਰਲੇ ਬੰਦੇ ਅਮਰੀਕਾ ਕੈਨੇਡਾ ਜੁੜੇ ਆ, ਜਿੱਥੇ ਫੇਸਬੁੱਕਾਂ 'ਤੇ ਵੇਖ ਕੇ ਸੇਵਾ ਭੇਜਣੀ ਮੇਰੇ ਕੋਲ ਭੇਜਾਉਂਦੇ ਹੁੰਦੇ ਆ ਜੀ। ਮੈਂ ਚਲੋ ਇਹਨਾਂ ਨਾਲ ਨਾਲ ਨੌਕਰੀ ਤਾਂ ਆਪਣੇ ਘਰ ਹੀ ਜਾਣਾ ਸੇਵਾਵਾਂ। ਨੌਜਵਾਨਾਂ ਨੂੰ ਇਹ ਮੈਂ ਕਹਿੰਦਾ ਹੁੰਦਾ ਵੀ ਯਾਰ ਮੇਰੇ ਕੋਲ ਥੋੜ੍ਹੀ ਬਾਹਲੀ ਜੇ ਕਿਤੋਂ ਬਾਹਰੋਂ ਮਾਇਆ ਆਈ ਹੈਲਪ ਲੈ ਲਓ, ਕੋਈ ਰੇਹੜੀ ਲਾ ਲਓ, ਫਰੂਟ ਦੀ ਕੋਈ ਸਬਜ਼ੀ ਦੀ ਰੇਹੜੀ ਲਾ ਲਓ, ਆਟੋ ਲੈ ਲਓ, ਵੀ ਜ਼ਰੂਰੀ ਆਪਾਂ ਵੱਡੇ ਕੰਮ ਨੂੰ ਹੱਥ ਮਾਰਨਾ? ਹੁਣ ਵੇਖੋ, ਆਹ ਛੋਟੇ ਛੋਟੇ ਕੰਮ ਕਰਕੇ ਆਪਣੇ ਪ੍ਰਵਾਸੀ ਜਿਹੜੇ ਨੇ ਕਿੱਡਾ ਵਧੀਆ ਗੁਜ਼ਾਰਾ ਕਰਨ ਦੇ ਨੇ। ਇੱਥੇ ਆਪਣੇ ਬੱਚਿਆਂ ਨੂੰ ਬੀਟੈਕ ਵਗੈਰਾ ਆ ਸੀਏ ਸੂ ਇਦਾਂ ਦੇ ਉੱਚ ਤਰੱਕੀਆਂ ਵਾਸਤੇ ਉਹਨਾਂ ਨੂੰ ਕੋਰਸ ਕਰਾਉਣ ਦੇ ਨੇ ਤੇ ਉਹ ਵੀ ਵੇਖੋ ਮਿਹਨਤ ਕਰਨ ਦੇ ਆ। ਜੇ ਸਾਡੇ ਪੰਜਾਬੀ ਨੌਜਵਾਨ ਵੀ ਮਿਹਨਤ ਕਰਨ ਤੇ ਲੋੜ ਹੀ ਨਾ ਪਵੇ ਉਹਨਾਂ ਨੂੰ ਬਾਹਰ ਜਾਣ ਦੀ ਤੇ ਇੱਥੇ ਆਪਣਾ ਸਾਰਾ ਕਾਰਜ ਕਰਨ ਜੀ।
ਇਹ ਕੱਲ੍ਹ ਸਾਨੂੰ ਅਮਨਦੀਪ ਸਿੰਘ son of Narinder Singh ਵਾਸੀ ਡੈਨਵਿੰਡ ਦੀ ਬੋਡੀ ਮਿਲੀ ਹੈ ਮੁਸ਼ਕਿਲ ਦੇ ਲਾਗੇ, ਤੇ ਮੌਤ ਦੇ ਕਾਰਨਾਂ ਦਾ ਕੋਈ ਸਪਸ਼ਟ ਪਤਾ ਨਹੀਂ ਜੀ। ਫਿਲਹਾਲ 174 ਦੀ ਕਾਰਵਾਈ ਕੀਤੀ ਜਾ ਰਹੀ ਹੈ। ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਜੋ ਅਗਲੀ ਕਾਰਵਾਈ ਉਸ ਅਨੁਸਾਰ ਅਮਲ ਕੀਤੀ ਜਾਏਗੀ।